ਪੰਜਾਬ ਯੂਨੀਵਰਸਿਟੀ ਵਿੱਚ ਪ੍ਰਦਰਸ਼ਨ ਕਰਨ ਦੇ ਮਾਮਲੇ ਵਿੱਚ 48 ਵਿਦਿਆਰਥੀਆਂ ਨੂੰ ਮਿਲੀ ਜ਼ਮਾਨਤ। ਪੰਜਾਬ ਯੂਨੀਵਰਸਿਟੀ ਵਿੱਚ ਫੀਸ ਦੇ ਵਾਧੇ ਨੂੰ ਲੈ ਕੇ ਹਿੰਸਕ ਪ੍ਰਦਰਸ਼ਨ ਦੇ ਮਾਮਲੇ ਵਿੱਚ ਅੱਜ 48 ਵਿਦਿਆਰਥੀਆਂ ਨੂੰ ਜ਼ਿਲ੍ਹਾ ਅਦਾਲਤ ਤੋਂ ਨਿਯਮਤ ਜ਼ਮਾਨਤ ਮਿਲ ਗਈ। ਦੇਰ ਸ਼ਾਮ ਉਹਨਾਂ ਨੂੰ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਗਿਆ, ਜਦ ਕਿ 5 ਵਿਦਿਆਰਥੀਆਂ ਨੂੰ ਲਿਸਟ ਵਿੱਚ ਨਾਂ ਨਾ ਹੋਣ ਕਾਰਨ ਜ਼ਮਾਨਤ ਨਹੀਂ ਮਿਲ ਪਾਈ ਅਤੇ ਉਹਨਾਂ ਦੀ ਜ਼ਮਾਨਤ ਤੇ ਹੁਣ 17 ਅਪ੍ਰੈਲ ਨੂੰ ਸੁਣਵਾਈ ਹੋਵੇਗੀ। ਜ਼ਮਾਨਤ ਦੀ ਸੁਣਵਾਈ ਤੋਂ ਬਾਅਦ ਵਿਦਿਆਰਥੀਆਂ ਦੇ ਮਾਤਾ-ਪਿਤਾ ਅਤੇ ਰਿਸ਼ਤੇਦਾਰ ਵੱਡੀ ਗਿਣਤੀ ਵਿੱਚ ਜੇਲ੍ਹ ਦੇ ਬਾਹਰ ਆਏ ਹੋਏ ਸਨ, ਜਿੱਥੇ ਉਹਨਾਂ ਨੇ ਵਿਦਿਆਰਥੀਆਂ ਦਾ ਜੇਲ੍ਹ ਤੋਂ ਬਾਹਰ ਆਉਣ ਤੇ ਸਵਾਗਤ ਕੀਤਾ। ਇਸ ਮੌਕੇ ਤੇ ਵੱਖ-ਵੱਖ ਜਥੇਬੰਦੀਆਂ ਨੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਬਸ ਇਹੀ ਹੈ ਕਿ ਅਸੀਂ ਪਹਿਲਾਂ ਤਾਂ ਅਪੀਲ ਕਰਦੇ ਹਾਂ ਕਿ ਜਿਹੜੇ ਇੰਨੇ ਫੰਡਸ ਜਿਹੜੇ ਨਹੀਂ ਦੇ ਰਹੇ, ਰਿਲੀਜ਼ ਨਹੀਂ ਹੋ ਰਹੇ, ਉਹ ਫੰਡ ਰਿਲੀਜ਼ ਕੀਤੇ ਜਾਣ। ਪੜ੍ਹਾਈ ਦਾ ਅਧਿਕਾਰ ਸਭ ਨੂੰ ਹੈ, ਸਭ ਨੂੰ ਪੜ੍ਹਨ ਦਾ ਅਧਿਕਾਰ ਹੋਣਾ ਚਾਹੀਦਾ, ਸਭ ਪੜ੍ਹ ਸਕਣ। ਇਸ ਲਈ ਅਸੀਂ ਇਹ ਜਿਹੜਾ ਫੀਸਾਂ ਦਾ ਸੰਘਰਸ਼ ਹੈ, ਇੱਥੇ ਨਹੀਂ ਰੁਕੇਗਾ, ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ।
ਇਹਦੇ ਵਿੱਚ ਆਈਐਫਐਸ ਦਾ ਹੱਥ ਬਹੁਤ, ਐਸਐਫਐਸ ਦਾ ਹੱਥ ਹੈ।
ਹਾਂਜੀ।
ਇਸ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਜੀ, ਮੈਂ ਐਸਐਫਐਸ ਦੀ ਮੈਂਬਰ ਹਾਂ, ਐਕਟਿਵ ਮੈਂਬਰ। ਤੇ ਐਸਐਫਐਸ ਦਾ ਇਦਾਂ ਹੈ ਕਿ ਉੱਥੇ ਸਾਰੇ ਜਿਹੜੇ ਸਟੂਡੈਂਟ ਬੈਠੇ ਸੀਗੇ, ਐਸਐਫਐਸ ਆਪਣੀ ਮਰਜ਼ੀ ਨਾਲ ਕਦੇ ਵੀ ਕੋਈ ਚੀਜ਼ ਨਹੀਂ ਥੋਪਦੀ। ਉੱਥੇ ਸਾਰੇ ਸਟੂਡੈਂਟਸ ਨੂੰ ਪੁੱਛਿਆ ਜਾਂਦਾ ਕੀ ਹੋਊਗਾ ਕੀ ਨਹੀਂ, ਉਹਦੇ ਬਿਹਾਫ ਤੇ ਕੁਝ ਕੀਤਾ ਜਾਂਦਾ। Thank you.
ਪਹਿਲੀ ਗੱਲ ਤਾਂ ਇਹ ਕਿ ਜਿਹੜਾ ਸਟਰਗਲ ਹੈ ਉਹ ਉਵੇਂ ਹੀ ਜਾਰੀ ਰਹੂਗਾ, ਕਿਉਂਕਿ ਜਿਹੜਾ ਸਾਡਾ ਮੇਨ ਮੁੱਦਾ ਸੀ ਫੀ ਟੋਟਲ ਰੋਲ ਬੈਕ ਦਾ, ਉਵੇਂ ਦਾ ਉਵੇਂ ਪਿਆ ਹੋਇਆ। ਤੇ ਇਸ ਤੋਂ ਇਲਾਵਾ ਜਿਹੜਾ ਅਥਾਰਟੀ ਕਹਿ ਰਹੀ ਆ ਸਟੂਡੈਂਟ ਜਿਹੜੇ ਯੂਨੀਵਰਸਿਟੀ ਦੇ ਵਿੱਚ ਕਿ ਕੌਣ ਇਨੋਸੈਂਟ ਹੈ, ਕੌਣ ਵਿਕਟਮ ਆ, ਉਹ ਅਥਾਰਟੀ ਤੈਅ ਨਹੀਂ ਕਰੂਗੀ, ਉਹ ਸਟੂਡੈਂਟ ਤੈਅ ਕਰਨਗੇ ਤੇ ਸਟਰਗਲ ਇੰਨਾ ਚੱਲਦਾ ਰਹੂਗਾ।
ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਫੀਸ ਵਿੱਚ ਕਮੀ ਨਾ ਕੀਤੀ ਗਈ ਤਾਂ ਉਹਨਾਂ ਦਾ ਇਹ ਪ੍ਰਦਰਸ਼ਨ ਜਾਰੀ ਰਹੇਗਾ। Bureau report, Ajit web TV.